ਜਿਨ੍ਹਾਂ ਦਾ ਕੋਈ ਮਰ ਜਾਵੇ, ਉਹਨਾਂ ਦੇ ਘਰ ਆਹ ਗੱਲ ਹਮੇਸ਼ਾ ਹੀ ਰਹਿੰਦੀ ਆ। ਤੁਸੀਂ ਵੇਖਿਆ ਹੋਣਾ ਕਿ ਮਨੁੱਖੀ ਜ਼ਿੰਦਗੀ ਵਿੱਚ ਬਹੁਤ ਸਾਰੇ ਲੋਕਾਂ ਦੇ ਆਪਣੇ ਬਹੁਤ ਹੀ ਪਿਆਰੇ ਜਿਹੇ ਲੋਕ ਪਰਿਵਾਰਕ ਮੈਂਬਰਾਂ ਚੋਂ ਉਹਨਾਂ ਨੂੰ ਛੱਡ ਜਾਂਦੇ ਨੇ, ਉਹਨਾਂ ਤੋਂ ਦੂਰ ਚਲ ਜਾਂਦੇ ਨੇ, ਜਿੱਥੋਂ ਕਦੀ ਵਾਪਸੀ ਨਹੀਂ ਹੁੰਦੀ। ਤੇ ਜਦੋਂ ਉਹਨਾਂ ਦੇ ਘਰਾਂ ਦੇ ਵਿੱਚੋਂ ਇੰਨੇ ਦੇ ਲੋਕ ਚਲ ਜਾਂਦੇ ਨੇ, ਤੇ ਬੇਸ਼ੱਕ ਕਈ ਲੋਕ ਕਹਿ ਦੇਣਗੇ ਮਰਿਆ ਨਾ ਮਰਿਆ ਤਾਂ ਨਹੀਂ ਜਾਂਦਾ, ਪਰ ਇਹ ਗੱਲ ਉਹ ਹੀ ਭੈਣ ਭਰਾ ਜਾਣਦੇ ਨੇ ਜਿਨ੍ਹਾਂ ਦਾ ਕੋਈ ਮਰ ਗਿਆ ਹੁੰਦਾ, ਜਿਹੜਾ ਉਹਨਾਂ ਦਾ ਆਪਣਾ ਛੱਡ ਕੇ ਚਲ ਗਿਆ ਹੁੰਦਾ, ਕਿ ਮਰਿਆ ਨਾ ਬੇਸ਼ੱਕ ਮਰਿਆ ਨਹੀਂ ਜਾਂਦਾ, ਲੇਕਿਨ ਮਰਿਆਂ ਦੇ ਜਿਹੜਾ ਦੁਖਾਂਤ, ਉਹਨਾਂ ਦੇ ਪਿੱਛੋਂ ਜਿਹੜਾ ਦੁੱਖ ਭੋਗਣਾ ਪੈਂਦਾ, ਉਹ ਮਰਨ ਦੇ ਨਾਲੋਂ ਵੀ ਮਾੜਾ ਹੁੰਦਾ ਆ। ਕਿਉਂਕਿ ਹਰ ਵੇਲੇ ਮਨੁੱਖ ਦੇ ਮਨ ਦੇ ਅੰਦਰ ਇੱਕ ਧੁੱਖ ਧੁਖੀ ਜਿਹੀ ਲੱਗੀ ਰਹਿੰਦੀ, ਹਰ ਵੇਲੇ ਸੋਚ ਲੱਗੀ ਰਹਿੰਦੀ ਆ ਕਿ ਮੇਰਾ ਆਪਣਾ ਐਡਾ ਵੱਡਾ ਹੋ ਜਾਣਾ ਸੀ, ਮੇਰਾ ਪੁੱਤ ਹੋਵੇ, ਧੀ ਹੋਵੇ, ਪਤੀ ਹੋਵੇ, ਪਤਨੀ ਹੋਵੇ, ਮਾਂ ਹੋਵੇ, ਬਾਪ ਹੋਵੇ, ਕੋਈ ਵੀ ਰਿਸ਼ਤਾ ਹੋਵੇ, ਤਾਂ ਉਹ ਮਨੁੱਖ ਸੋਚਦਾ ਕਿ ਉਹ ਹੁਣ ਇੱਦਾਂ ਕਰਦੇ, ਆਪਾਂ ਇੰਝ ਹੋਣਾ ਸੀ। ਉਹ ਬੜੇ ਸੁਪਨੇ ਤੇ ਬੜੀਆਂ ਹੀ ਚੀਜ਼ਾਂ ਨੂੰ ਸੋਚਦਾ ਰਹਿੰਦਾ ਆ। ਉਹੋ ਜਿਹਾ ਨੇਕ ਇਨਸਾਨ ਜਦੋਂ ਕਿਸੇ ਦੇ ਜਾਂਦਾ ਨਾ ਦੁੱਖ ਦੇ ਵਿੱਚ, ਕਿਸੇ ਦੇ ਮਰੇ ਤੇ ਚੱਲ ਜੇ, ਕਿਉਂਕਿ ਮਨੁੱਖੀ ਰਿਸ਼ਤਿਆਂ ਦੇ ਵਿੱਚ ਆਪਾਂ ਸਾਰੇ ਲੋਕਾਂ ਦੇ ਭੈਣ ਭਰਾਵਾਂ ਦੇ ਦੁੱਖ ਸੁੱਖ 'ਚ ਜਾਂਦੇ ਹਾਂ, ਤੇ ਜਦੋਂ ਦੁੱਖ 'ਚ ਜਾਂਦੇ ਆ, ਜਦੋਂ ਉਹਨਾਂ ਨੂੰ ਪਤਾ ਲੱਗਦਾ ਫਲਾਨੇ ਦਾ ਆ ਪਰਿਵਾਰਕ ਮੈਂਬਰ ਦੀ ਡੈਥ ਹੋ ਗਈ ਸੀ, ਉਦੋਂ ਉੱਥੇ ਬੈਠਾ ਬੇਸ਼ੱਕ ਉਹ ਗੁਰਬਾਣੀ ਸੁਣ ਰਿਹਾ ਹੋਵੇ, ਕੀਰਤਨ ਸੁਣ ਰਿਹਾ ਹੋਵੇ, ਕਥਾ ਸੁਣ ਰਿਹਾ ਹੋਵੇ, ਕੋਈ ਵਿਚਾਰ ਸੁਣ ਰਿਹਾ ਹੋਵੇ, ਲੇਕਿਨ ਉਹਦਾ ਧਿਆਨ ਜਿਹੜਾ ਨਾ ਉਹਦਾ ਆਪਣੇ ਪਰਿਵਾਰਕ ਮੈਂਬਰ 'ਚ ਹੁੰਦਾ ਆ ਕਿ ਮੇਰਾ ਵੀ ਪਰਿਵਾਰਕ ਮੈਂਬਰ, ਮੇਰਾ ਆਪਣਾ ਜਿਹੜਾ ਸੀ ਮੇਰੇ ਤੋਂ ਦੂਰ ਚੱਲ ਗਿਆ ਸੀ, ਅੱਜ ਮੇਰੇ ਕੋਲ ਹੁੰਦਾ ਤੇ ਕਿੰਨਾ ਚੰਗਾ ਹੁੰਦਾ। ਉਹਦੀਆਂ ਤ੍ਰਿਪ ਤ੍ਰਿਪ ਅੱਖਾਂ 'ਚ ਅੱਥਰੂ ਡਿੱਗ ਰਹੇ ਹੁੰਦੇ ਨੇ, ਉਹ ਰੋ ਰਿਹਾ ਹੁੰਦਾ ਆ, ਤੇ ਵੇਖਣ ਵਾਲੇ ਨੂੰ ਲੱਗਦਾ ਕਿ ਇਨਸਾਨ ਨੂੰ ਇਹਨੂੰ ਪਤਾ ਨਹੀਂ ਕਿੰਨਾ ਕੁ ਵੈਰਾਗ ਆ, ਕਿਉਂਕਿ ਵੈਰਾਗ ਹੋਵੇ ਵੀ ਕਿਉਂ ਨਾ, ਆਪਣੇ ਦਾ ਵਿਛੜੇ ਦਾ ਰੋਗ ਦੁੱਖ ਕਿਉਂ ਨਾ ਹੋਵੇ। ਕਿੰਨੇ ਸਾਲ ਹੋ ਗਏ ਹੁੰਦੇ ਨੇ ਉਹਦੀ ਫੋਟੋ ਨੂੰ, ਉਹਦੀ ਯਾਦ ਨੂੰ ਆਪਣੇ ਕੋਲ ਸਮਾ ਕੇ ਆਪਣੇ ਮਨ ਦੇ ਵਿੱਚ, ਆਪਣੇ ਕਮਰੇ ਦੇ ਵਿੱਚ ਲਾਇਆ ਹੁੰਦਾ, ਜਿੱਥੇ ਹਰ ਰੋਜ਼ ਜਿਵੇਂ ਮਨੁੱਖ ਰੱਬ ਦੇ ਅਗਾੜੀ ਅਰਦਾਸ ਬੇਨਤੀ ਕਰਦਾ, ਉਸੇ ਤਰ੍ਹਾਂ ਮਨੁੱਖ ਉਸ ਫੋਟੋ ਅਗਾੜੀ ਵੀ ਅਰਦਾਸ ਬੇਨਤੀ ਕਰਦਾ ਕਿ ਤੂੰ ਕਿੱਥੇ ਚਲ ਗਿਆ, ਜਿੱਥੇ ਨਾ ਕੋਈ ਫੋਨ ਜਾਂਦਾ ਆ, ਨਾ ਕੋਈ ਖੱਤ ਜਾਂਦਾ ਆ, ਨਾ ਆਵਾਜ਼ ਜਾਂਦੀ ਆ। ਤੇਰੀ ਫੋਟੋ ਤਾਂ ਵੇਖ ਕੇ ਹੱਸਦੀ ਆ, ਪਰ ਤੂੰ ਕਦੀ ਵੀ ਨਹੀਂ ਆਉਂਦਾ। ਮਨੁੱਖ ਕਈ ਵਾਰਾਂ ਸੁਪਨਿਆਂ ਤੋਂ ਡਰਦਾ ਨਾ, ਸੁਪਨੇ ਨਾ ਆਉਣ, ਤੇ ਮਨੁੱਖ ਬੇਨਤੀ ਕਰਦਾ ਜਿਨ੍ਹਾਂ ਦੇ ਦੁੱਖ ਪੈ ਜਾਂਦੇ ਨੇ ਕਿ ਤੂੰ ਸੁਪਨੇ ਵਿੱਚ ਹੀ ਆ ਜਾਇਆ ਕਰ, ਮੈਨੂੰ ਸੁਪਨੇ 'ਚ ਹੀ ਮਿਲ ਜਾਇਆ ਕਰ। ਚਾਹੇ ਉਹਦੀ ਧੀ ਹੋਵੇ, ਚਾਹੇ ਪੁੱਤ ਹੋਵੇ, ਚਾਹੇ ਪਤਨੀ ਹੋਵੇ, ਚਾਹੇ ਪਤੀ ਹੋਵੇ, ਚਾਹੇ ਕੋਈ ਵੀ ਰਿਸ਼ਤਾ ਹੋਵੇ, ਮਾਂ ਹੋਵੇ, ਬਾਪ ਹੋਵੇ, ਮਨੁੱਖ ਤੜਫਦਾ ਆ, ਮਨੁੱਖ ਨੂੰ ਬੜਾ ਦੁੱਖ ਹੁੰਦਾ ਕਿ ਮੇਰਾ ਆਪਣਾ ਮੈਥੋਂ ਕਿੱਥੇ ਚਲੇ ਗਿਆ। ਇਸ ਕਰਕੇ ਇਹੋ ਜਿਹੇ ਲੋਕ ਜਿਹੜੇ ਹੁੰਦੇ ਨਾ, ਜਿਨ੍ਹਾਂ ਦੇ ਆਪਣੇ ਵਿਛੜ ਗਏ ਨੇ, ਉਹ ਇੱਕ ਰੱਬ ਵਰਗੇ ਲੋਕ ਹੁੰਦੇ ਨੇ। ਉਹਨਾਂ ਦੇ ਅੰਦਰ ਇੰਨਾ ਦਰਦ ਹੁੰਦਾ, ਇੰਨਾ ਦੁ- ਵੈਰਾਗ ਹੁੰਦਾ ਆ ਕਿ ਉਹ ਪਤਾ ਨਹੀਂ ਕਦੋਂ ਅੱਖਾਂ ਦੇ ਵਿੱਚੋਂ ਬੂੰਦਾਂ ਬਣ ਕੇ ਵਹਿਣ ਲੱਗ ਪੈਂਦਾ। ਇਹੋ ਜਿਹੇ ਲੋਕਾਂ ਨੂੰ ਕਦੀ ਦੁਖੀ ਨਹੀਂ ਕਰਨਾ ਚਾਹੀਦਾ, ਇਹੋ ਜਿਹੇ ਲੋਕਾਂ ਨੂੰ ਕਦੀ ਵੱਢਵੀਂ ਗੱਲ ਨਹੀਂ ਕਹਿਣੀ ਚਾਹੀਦੀ। ਜਿਹੜਾ ਬੰਦਾ ਹਰ ਵੇਲੇ ਆਪਣਿਆਂ ਦੀ ਆਪਣਿਆਂ ਦੀ ਮਿੱਠੀ ਯਾਦ ਦੇ ਵਿੱਚ ਹਰ ਵੇਲੇ ਬਲਦਾ ਰਹੇ ਨਾ, ਉਹਨੂੰ ਹੋਰ ਨਹੀਂ ਬਲਣਾ ਚਾਹੀਦਾ, ਕਿਉਂਕਿ ਮਰਿਆ ਨਾ ਮਰਿਆ ਨਹੀਂ ਜਾਂਦਾ। ਬੇਸ਼ੱਕ ਲੇਕਿਨ ਮਰਿਆਂ ਤੋਂ ਬਾਅਦ ਮਨੁੱਖ ਜ਼ਰੂਰ ਮਰਿਆਂ ਵਰਗਾ ਹੋ ਜਾਂਦਾ। ਮਨੁੱਖ ਦੀਆਂ ਖੁਸ਼ੀਆਂ, ਮਨੁੱਖ ਦਾ ਖਾਣ ਪੀਣ, ਮਨੁੱਖ ਦੇ ਕੱਪੜੇ, ਮਨੁੱਖ ਦੇ ਘੁੰਮਣ ਫਿਰਨ, ਮਨੁੱਖ ਦਾ ਚੰਚਲ ਸੁਭਾਅ, ਸਭ ਕੁਛ ਹੀ ਬਦਲ ਜਾਂਦਾ ਆ। ਤੇ ਕਈ ਲੋਕ ਕਹਿਣਗੇ, ਤੈਨੂੰ ਕੀ ਹੋ ਗਿਆ? ਉਹ ਇਨਸਾਨ ਹੀ ਜਾਣਦਾ ਕਿ ਉਹਨੂੰ ਕੀ ਹੋ ਜਾਂਦਾ। ਆਓ ਅਰਦਾਸ ਬੇਨਤੀ ਕਰੀਏ, ਕਦੀ ਵੀ ਕਿਸੇ ਦਾ ਆਪਣਾ ਛੋਟੀ ਉਮਰ ਦੇ ਵਿੱਚ, ਕੱਚੀ ਉਮਰ ਦੇ ਵਿੱਚ ਨਾ ਜਾਵੇ। ਬੇਸ਼ੱਕ ਧਰਤੀ ਤੋਂ ਸਾਰਿਆਂ ਚਲੇ ਜਾਣਾ ਆ, ਲੇਕਿਨ ਪੱਕੀ ਫਸਲ ਤੇ ਕੱਚੀ ਫਸਲ ਦੇ ਵਿੱਚ ਬਹੁਤ ਫਰਕ ਹੁੰਦਾ। ਆਓ ਰਲ ਮਿਲ ਕੇ ਉਸ ਰੱਬ ਸੋਹਣੇ ਅਗਾੜੀ ਅਰਦਾਸ ਕਰੀਏ, ਜਿਨ੍ਹਾਂ ਦੇ ਪਰਿਵਾਰਕ ਮੈਂਬਰ ਦੇ ਵਿੱਚੋਂ ਕੋਈ ਚਲ ਗਿਆ ਹੈ, ਉਹਨਾਂ ਨੂੰ ਰੱਬ ਸੋਹਣਾ ਜਿਹੜਾ ਵਾ ਸ਼ਕਤੀ ਦੇਵੇ, ਉਹਨਾਂ ਨੂੰ ਸਬਰ ਸੰਤੋਖ ਦੇਵੇ। ਤੇ ਅਗਾਂਹ ਆਪਾਂ ਸਾਰੇ ਪ੍ਰਣ ਕਰੀਏ ਕਿ ਅਸੀਂ ਵੱਧ ਤੋਂ ਵੱਧ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰੀਏ, ਚੰਗੇ ਕਾਰਜ ਕਰਨ ਦੀ ਕੋਸ਼ਿਸ਼ ਕਰੀਏ, ਤੋਂ ਭੈਣ ਭਰਾਵਾਂ ਦੇ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰੀਏ। ਇਹੋ ਹੀ ਸਾਡੀ ਚੰਗੀ ਮਨੁੱਖਤਾ ਹੋਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।